ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, SANT SIPAHI SOCIETY LUDHIANA ਤੋਂ ਅੱਜ ਪਹੁੰਚੇ ਹੋਏ ਸੀ ਅਜਨਾਲਾ ਹਲਕਾ ਦੇ ਪਿੰਡ ਜਗਦੇਵ ਖੁਰਦ ਦੇ ਵਿੱਚ, ਜਿੱਥੋਂ ਇੱਕ ਸੋਸ਼ਲ ਮੀਡੀਆ ਤੇ ਸਾਡੇ ਨੌਜਵਾਨਾਂ ਭੈਣ ਭਰਾਵਾਂ ਦੀ ਇੱਕ ਵੀਡੀਓ ਵਾਇਰਲ ਹੋਈ, ਜਿਨ੍ਹਾਂ ਨੂੰ ਕੁਝ ਰਾਹਤ ਸਮੱਗਰੀ ਇੱਥੋਂ ਤੱਕ ਪਹੁੰਚਾਉਣ ਵਾਸਤੇ ਕੁਝ ਲੋਕ ਜਿਹੜਾ ਅੜਿੱਕਾ ਬਣ ਰਹੇ ਸੀ। ਇੱਥੇ ਆਣ ਕੇ ਜਿੰਨੇ ਕੁ ਜੋਗੇ ਹੈਗੇ ਆ, ਅਸੀਂ ਸਭ ਨੇ ਭੈਣ ਭਰਾਵਾਂ ਨੇ ਇਕੱਤਰ ਹੋ ਕੇ ਇੱਥੋਂ ਤੱਕ ਜਿਹੜਾ ਵਾ ਇਹਨਾਂ ਭੈਣ ਭਰਾਵਾਂ ਦੇ ਔਖੇ ਸਮੇਂ ਦੇ ਵਿੱਚ ਮਦਦ ਕੀਤੀ ਹੈ। ਅਸੀਂ ਕਿਸੇ ਨੇ ਕੁਝ ਨਹੀਂ ਕੀਤਾ, ਉਹ ਪਰਮਾਤਮਾ ਕਰਨ ਕਰਾਉਣ ਵਾਲਾ ਹੈ ਤੇ ਉਹ ਪਰਮਾਤਮਾ ਹੀ ਸਾਡੇ ਵਿੱਚ ਰਚ ਕੇ ਸੇਵਾ ਕਰਾਉਣ ਵਾਲਾ। ਸੋ ਅੱਜ ਇੱਥੋਂ ਭੈਣ ਭਰਾਵਾਂ ਦੀ ਸੇਵਾ ਕਰਕੇ ਅਸੀਂ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲੇ ਸਮਝਦੇ ਹਾਂ। ਇੱਕ ਬੇਨਤੀ ਕਰਨਾ ਚਾਹੁੰਦਾ ਵਾਂ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਪਹੁੰਚਦੀ ਹੈ, ਕਿ ਮੇਰੇ ਵੀਰੋ, ਅਸੀਂ ਪੰਜਾਬੀ ਹਾਂ। ਜਦੋਂ ਸਾਡੇ ਸਿਰ ਤੇ ਦਸਤਾਰ ਤੇ ਸੋਹਣਾ ਮੁੱਖ ਤੇ ਦਾੜਾ ਹੁੰਦਾ ਨਾ, ਤੇ ਸਾਨੂੰ ਕੋਈ ਜਾਤ ਪਾਤ ਨਾਲ ਨਹੀਂ ਪਛਾਣਦਾ, ਲੇਕਿਨ ਸਾਨੂੰ ਸਰਦਾਰ ਕਰਕੇ, ਪੰਜਾਬੀ ਕਰਕੇ ਸਾਰੇ ਜਾਣਦੇ ਆ। ਤੇ ਇਹ ਪੰਜਾਬੀ ਹਮੇਸ਼ਾ ਐਉਂ ਕਰਦੀ ਆ, ਐਦਾਂ ਤੇ ਕਦੇ ਕੀਤਾ ਹੀ ਨਹੀਂ ਨਾ, ਇਸ ਕਰਕੇ ਜਾਂ ਫਿਰ ਐਉਂ ਕਰਦੀ ਆ। ਤੇ ਅਸੀਂ ਦੁੱਖ ਵਿੱਚ ਵੀ ਐਉਂ ਕਰਦੇ ਆ। ਤੇ ਹੁਣ ਤੁਹਾਡੇ ਸਾਹਮਣੇ ਹੁਣ ਵੀ ਮੈਂ ਐਉਂ ਕਰਦਾ ਪਿਆ ਵਾਂ। ਤੇ ਬੇਨਤੀ ਕਰਦਾ ਮਿੱਤਰ ਪਿਆਰੇ, ਜਾਤਾਂ ਪਾਤਾਂ 'ਚ ਨਿਕਲੋ। ਇਹ ਸਾਡੀ ਜਾਤ ਪਾਤ ਦਾ ਜਿਹੜਾ ਦੀਮਕ ਆ ਨਾ, ਇਹ ਸਾਡੀਆਂ ਜੜ੍ਹਾਂ ਖੋਖਲੀਆਂ ਕਰ ਰਿਹਾ। ਸਾਡੀ ਕੌਮ ਨੇ ਹਮੇਸ਼ਾ ਦੂਜਿਆਂ ਦਾ ਢਿੱਡ ਪਾਲਿਆ ਤੇ ਅੱਜ ਜੇ ਸਾਡੇ ਤੇ ਵਿਪਤਾ ਪਈ ਨਾ, ਤੇ ਸਾਨੂੰ ਜਿੱਦਾਂ ਅਸੀਂ ਢਿੱਡ ਪਾਲਦੇ ਆ, ਸਾਡਾ ਕਿਸੇ ਨੇ ਮਤਲਬ ਕੋਈ ਜਰੀਆ ਨਹੀਂ ਸਾਡਾ ਬਣਿਆ। ਅੱਜ ਪੰਜਾਬੀ ਹੀ ਪੰਜਾਬੀ ਦੀ ਬਾਂਹ ਫੜ ਰਿਹਾ। ਸੋ ਕਿਰਪਾ ਕਰਕੇ ਮੇਰੇ ਵੀਰ, ਇਹ ਜਿਹੜੇ ਵੀ 2-4% ਹੈਗੇ ਨੇ ਜਿਹੜੀ ਜਾਤ ਪਾਤ ਦਾ ਧੌਣ ਚ ਕਿੱਲਾ ਲਈ ਫਿਰਦੇ ਆ ਨਾ, ਉਹਨਾਂ ਨੂੰ ਬੇਨਤੀ ਆ ਕਿ ਮਿੱਤਰ ਪਿਆਰੇ, ਤੁਸੀਂ ਸੋਸ਼ਲ ਮੀਡੀਆ ਤੋਂ ਕਮੈਂਟ ਕਰਨੇ ਬੰਦ ਕਰ ਦਿਓ ਤੇ ਜਿੰਨਾ ਜ਼ੋਰ ਤੁਸੀਂ ਜਾਤ ਪਾਤ ਨੂੰ, ਆਪਣੇ ਆਪ ਨੂੰ, ਆਪਣੀ ਜਾਤ ਨੂੰ ਅੱਗੇ ਲਾਉਣ ਦੀ ਗੱਲ ਕਰਦੇ ਹੋ ਨਾ, ਉਹਨੂੰ ਛੱਡ ਕੇ ਗੁਰੂ ਦੀ ਗੱਲ ਕਰੀਏ, ਸਿੱਖੀ ਦੀ ਗੱਲ ਕਰੀਏ। ਜੇ ਅਗਲਾ ਕਰਦਾ ਵਾ ਤੇ ਫਿਰ ਅਗਲਾ ਵੀ ਤੇ ਕਰੇਗਾ ਨਾ। ਤੇ ਜੇ ਆਪਾਂ ਇਸੇ ਤਰੀਕੇ ਨਾਲ ਇੱਕ ਦਿਨ ਕਲੈਕਸ਼ਨ ਕਰਦੇ ਰਹੇ, ਆਪ ਰਿਫਲੈਕਸ਼ਨ ਸਾਡਾ ਪੈਦਾ ਹੁੰਦਾ ਰਿਹਾ, ਤੇ ਸਾਡੇ ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਸਿੱਖੀ ਸਿਧਾਂਤਾਂ ਦਾ ਜਿਹੜਾ ਘਾਣ ਦਿਨ ਬ ਦਿਨ ਹੁੰਦਾ ਜਾ ਰਿਹਾ ਤੇ ਚਿੱਟੀ ਸਿਉਂਕ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਆ, ਉਹ ਫੈਲਦੀ ਜਾ ਰਹੀ ਆ। ਸੋ ਚਿੱਟੀ ਸਿਉਂਕ ਨੂੰ ਨੱਥ ਪਾਉਣ ਲਈ ਅਸੀਂ ਆਪ ਗੁਰੂ ਵਾਲੇ ਬਣੀਏ, ਭੈਣ ਭਰਾ ਦੀ ਮਦਦ ਕਰੀਏ। ਅੱਜ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ, ਕਈਆਂ ਲੋਕਾਂ ਨੇ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਨੂੰ ਢੋਲ ਵਜਾ ਵਜਾ ਕੇ ਇੱਥੇ ਲਿਆਂਦਾ ਸੀ। ਅੱਜ ਕੋਈ ਪੰਜਾਬ ਪ੍ਰਵਾਸੀ ਅੱਗੇ ਨਹੀਂ ਆਇਆ ਸਾਡੀ ਬਾਂਹ ਫੜਨ ਵਾਸਤੇ। ਸੋ ਕੋਈ ਗੱਲ ਨਹੀਂ, ਉਹਨਾਂ ਦਾ ਵੀ ਧੰਨਵਾਦ, ਧੰਨਵਾਦ ਉਹਨਾਂ ਭੈਣ ਭਰਾਵਾਂ ਦਾ ਜਿਹੜੇ ਇੱਥੋਂ ਦੇ ਵੀਰਾਂ ਨੇ ਵੀਡੀਓ ਮਤਲਬ ਰਿਲੀਜ਼ ਕੀਤੀ, ਸਾਡੇ ਤੱਕ ਪਹੁੰਚੀ ਤੇ ਅਸੀਂ ਰਾਹਤ ਸਮੱਗਰੀ ਲੈ ਕੇ ਪਹੁੰਚੇ ਹਾਂ। ਸੋ ਬਾਕੀ ਜਦੋਂ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਆ, ਉਹਨਾਂ ਨੂੰ ਇਹ ਬੇਨਤੀ ਆ ਕਿ ਮਿੱਤਰ ਪਿਆਰੇ, ਤੁਸੀਂ ਅੱਗੇ ਆਓ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਭੈਣ ਭਰਾਵਾਂ ਦੀ ਤੁਸੀਂ ਵੀ ਜਿਹੜੀ ਹੈ ਨਾ ਸਾਰ ਲਵੋ ਤੇ ਤੁਹਾਡਾ ਦਿੱਤਾ ਹੋਇਆ ਦਸਵੰਧ ਅਸੀਂ ਵਾਅਦਾ ਕਰਦੇ ਆ ਗੁਰੂ ਦੇ ਲੇਖੇ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਮੇਰਾ ਨਾਮ ਝਰਮਲ ਸਿੰਘ ਹੈ ਜੀ। ਸਾਡੇ ਭਰਾ ਹੀ ਛੋਟਾ ਜਿਹਨੇ ਵੀਡੀਓ ਵਾਇਰਲ ਕੀਤੀ ਆ, ਤੇ ਇਹ ਵੀਰ ਜੀ ਆਏ ਨੇ ਦਵਿੰਦਰ ਸਿੰਘ ਜੀ ਲੁਧਿਆਣੇ ਤੋਂ। ਸਾਡਾ ਬਹੁਤ ਮਨ ਖੁਸ਼ ਹੋਇਆ। ਇਹਨਾਂ ਨੇ ਦਵਾਈਆਂ ਦੇ ਵੀ ਲੰਗਰ ਲਾਏ ਆ, ਹੋਰ ਵੀ ਜ਼ਰੂਰੀ ਵਸਤਾਂ ਸੀ ਜਿਹੜੀਆਂ, ਉਹ ਉਹਨਾਂ ਦੇ ਲੰਗਰ ਲਾਏ ਆ। ਬਾਕੀ ਸਾਡਾ ਉਲਾਮਾ ਵੀ ਆ, ਸਾਡੀ ਜਿਹੜੀ ਸਿਰਮੌਰ ਜਥੇਬੰਦੀ ਆ, ਸ਼੍ਰੋਮਣੀ ਕਮੇਟੀ, ਵੀ ਤੁਹਾਡਾ 45,000 ਕਿੱਲਾ ਜ਼ਮੀਨ ਹੋਵੇ ਤੇ 13 ਅਰਬ ਦਾ ਬਜਟ ਹੋਵੇ, ਅਸੀਂ ਉਹਨੂੰ ਅੱਗ ਲਾਉਣੀ ਆ? ਤੇ ਇਹ ਕਿਉਂਕਿ ਜਿੰਨੇ ਇੱਥੇ ਸਾਡੇ, ਅਸੀਂ ਕਿਸੇ ਦਾ ਇਹ ਨਹੀਂ ਕਹਿੰਦੇ ਵੀ ਕੋਈ ਉੱਚ ਵਰਗ ਦਾ ਆ ਜਾਂ ਕੋਈ ਦੂਜਾ, ਗਰੀਬ ਸਿੱਖਾਂ ਦੀ ਜਾਤ ਪਾਤ ਤੋਂ ਉੱਪਰ ਉੱਠ ਕੇ ਬਾਂਹ ਫੜੋ। ਸਾਡੇ ਜਿੰਨੇ ਸਾਡੇ ਲਗਭਗ 40-50% ਕ੍ਰਿਸਚਨ ਵੀਰ ਵੀ ਹੈਗੇ ਆ। ਆਪਾਂ ਇੱਕ ਦੂਜੇ ਨਾਲ ਰਲ ਮਿਲ ਕੇ ਰਹਿੰਦੇ ਆ। ਹੋਰ ਵੀ ਸਾਡੀ ਪਿੰਡ ਦੇ ਵਿੱਚ ਸਾਰੀ ਭਾਈਚਾਰਕ ਸਾਂਝ ਆ। ਕੁਛ ਕੁ ਲੋਕ ਸ਼ਰਾਰਤੀ ਹੁੰਦੇ ਆ, ਹਰ ਕੌਮ, ਮਤਲਬ ਵੀ ਉਹ ਜੋਕਾਂ ਵਾਂਗੂ ਚੰਬੜੇ ਰਹਿੰਦੇ ਆ। ਉਹਨਾਂ ਕੱਲ੍ਹ ਵੀ ਕੋਈ ਸ਼ਰਾਰਤਾਂ ਕੀਤੀਆਂ ਸੀ ਤੇ ਉਹਨਾਂ ਨੂੰ ਸਾਡੇ ਵੱਲੋਂ ਤੇ ਇਹੋ ਹੀ ਹੈਗੀ ਆ ਵੀ ਪ੍ਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ੇ। ਇਹ ਸਾਡੇ ਕੋਈ ਵੀ ਜਿਹੜੇ ਰਾਹਤ ਕਾਰਜ ਸਾਡੇ ਵੀਰਾਂ ਦੇ ਅੜਿੱਕੇ ਡਾਹੁੰਦੇ ਨੇ, ਇਹ ਨਾ ਡਾਹੁਣ। ਸਾਰੇ ਲੋੜਵੰਦ ਨੇ ਜਿਹੜੇ ਵੀ ਘਰਾਂ 'ਚ ਬੈਠੇ ਆ। ਅਸੀਂ ਲਗਭਗ ਸਾਡਾ 80% ਜਿਹੜਾ ਭਾਈਚਾਰਾ ਮਜ਼ਦੂਰ ਆ ਤੇ ਮਜ਼ਦੂਰ ਵੀ ਘਰੇ ਬੈਠੇ ਆ। ਤੇ ਜਿੱਥੇ ਸਾਡੇ ਕਿਸਾਨ ਵੀਰਾਂ ਦਾ ਨੁਕਸਾਨ ਆ, ਉਹਨਾਂ ਦੀਆਂ ਫਸਲਾਂ ਦਾ, ਸਾਨੂੰ ਉਹਨਾਂ ਦਾ ਵੀ ਦੁੱਖ ਆ। ਤੇ ਪਰ ਜਿੱਥੇ ਅਸੀਂ ਆਪਣੇ ਮਜ਼ਦੂਰ ਭਾਈਚਾਰੇ ਦੇ ਨਾਲ ਆ, ਉੱਥੇ ਵੀ ਡਟ ਕੇ ਖੜ੍ਹੇ ਆ ਸਾਡੇ ਵੀਰ ਜੀ ਤੇ ਗਾਂਹ ਵੀ ਖੜ੍ਹੇ ਰਹਿਣਗੇ। ਅਸੀਂ ਵੀ ਅੱਜ ਜਿੰਨੇ ਸਾਡੇ ਹੈਗੇ ਆ, ਮਤਲਬ ਵੀ ਆਪਾਂ ਇੱਥੇ ਪਰਿਵਾਰ, ਅਸੀਂ ਪ੍ਰਪੁੱਖ ਗੁਰੂ ਸਾਹਿਬ ਦੇ ਨਾਲ ਜੁੜੇ ਆ ਤੇ ਜੁੜੇ ਰਹਾਂਗੇ, ਭਾਵੇਂ ਇਸ ਤੋਂ ਵੀ ਮੁਸ਼ਕਲ ਹਾਲਾਤ ਆਉਣ। ਮਨੁੱਖਤਾ ਦੀ ਸੇਵਾ ਸਾਡਾ ਧਰਮ ਆ, ਮਨੁੱਖਤਾ ਹੀ ਸਾਡਾ ਧਰਮ ਆ, ਕੋਈ ਸਾਡਾ ਕੋਈ ਵੱਖਰਾ ਵੱਖਰਿਆ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।